ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਹੀ ਚਾਹੀਦਾ ਭਾਈ, ਠੀਕ ਹੀ ਰਹੋਗੇ ਤਾਂ ਸਾਡੀਆਂ ਵੀਡੀਓ ਦੇਖੋਗੇ। ਤੇ ਬਾਕੀ ਕੋਈ ਨਾ ਕੋਈ ਟੌਪਿਕ ਹੁੰਦਾ ਜਿਹਦੇ ਤੇ ਅਸੀਂ ਗੱਲ ਕਰਦੇ ਹਾਂ। ਅੱਜ ਮੈਂ ਸਵੇਰੇ ਉੱਠੀ, ਅੱਜ ਮੈਂ ਥੋੜ੍ਹਾ ਲੇਟ ਉੱਠੀ, ਕੱਲ੍ਹ ਵੀ ਮੇਰੀ ਤਬੀਅਤ ਖਰਾਬ ਸੀ ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਤੇ ਮੈਂ ਲੇਟ ਹੀ ਥੋੜ੍ਹਾ ਜਿਹਾ ਸਕੂਲ ਗਈ ਕਿਉਂਕਿ ਲੇਟ ਹੋ ਜਾਂਦਾ। ਫਿਰ ਜਾ ਕੇ ਚਲੋ ਗਰੁੱਪ ਪੜ੍ਹਾਇਆ, ਡਿਊਟੀ ਦਿੱਤੀ ਤੇ ਡਿਊਟੀ ਦੇ ਕੇ ਘਰ ਆਏ, ਘਰ ਆ ਕੇ ਟਿਊਸ਼ਨ ਪੜ੍ਹਾਈ, ਟਿਊਸ਼ਨ ਪੜ੍ਹਾ ਕੇ ਬਾਜ਼ਾਰ ਗਈ, ਬਾਜ਼ਾਰ ਜਾ ਕੇ ਸਬਜ਼ੀ ਲੈ ਕੇ ਆਈ, ਸਬਜ਼ੀ ਲੈ ਕੇ ਆ ਕੇ ਫਿਰ ਮੈਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ, ਕਿਉਂਕਿ ਜ਼ਿੰਦਗੀ ਬੜੀ ਮਸਰੂਫ ਹੈ, ਕੋਈ ਨਾ ਕੋਈ ਕੰਮ ਕਰਦੇ ਰਹੀਦਾ। ਇੰਨੀ ਤੇਜ਼ਮ ਤੇਜ਼ ਬੋਲੀ ਹਾਂ, ਇੰਨੀ ਤੇਜ਼ਮ ਤੇਜ਼ ਮੈਂ ਕੰਮ ਕਰਦੀ ਹਾਂ, ਠੀਕ ਹੈ। ਬਾਜ਼ਾਰ ਵੀ ਥੋੜ੍ਹਾ ਟਾਈਮ ਲੱਗ ਜਾਂਦਾ ਕਿਉਂਕਿ ਰਸ਼ ਹੁੰਦਾ ਸ਼ਾਮ ਨੂੰ, ਕਿਉਂਕਿ ਜਦੋਂ ਸਬਜ਼ੀ ਲੈਣ ਜਾਓ ਉੱਥੇ ਰੇਹੜੀ 'ਤੇ ਵੀ ਰਸ਼, ਕਿਤੇ ਵੀ ਜਾਓ ਹੌਲੀ ਹੌਲੀ ਆਉਂਦੇ ਆ, ਕਰਦੇ ਆ, ਕਈ ਸਮਾਨ ਲੈਂਦੇ ਆ, ਬੰਦੇ ਨੂੰ ਟਾਈਮ ਹੋ ਜਾਂਦਾ। ਤੇ ਟਾਈਮ ਹੁੰਦਾ ਤੇ ਬੰਦਾ ਕਹਿੰਦਾ ਚਲੋ ਘਰ ਵੀ ਪਹੁੰਚਦੇ ਹਾਂ, ਫਿਰ ਆ ਕੇ ਥੋੜ੍ਹੀ ਜਿਹੀ ਸੁਸਤ ਆਉਂਦਾ, ਕਦੀ ਕੋਈ ਆਹ ਚੀਜ਼ ਦੇਖਦਾ, ਸਬਜ਼ੀ ਰੱਖਦਾ ਫਰਿੱਜ 'ਚ, ਫਿਰ ਇਹ ਕਰੋ ਉਹ ਕਰੋ, ਫਿਰ ਬੰਦਾ ਸੋਚਦਾ ਕਿ ਹੁਣ ਤਾਂ ਮੈਂ ਅੱਜ ਕੰਮ ਨਹੀਂ ਕਰੂੰਗਾ ਸ਼ਾਮ, ਕਿਉਂਕਿ ਅੱਜ ਹੈਗਾ ਵੀ ਸੈਟਰਡੇ ਤੇ ਕੱਲ੍ਹ ਬੜੇ ਸਾਰੇ ਕੰਮ ਹੈ। ਕੱਲ੍ਹ ਟਿਊਸ਼ਨ ਵੀ ਪੜ੍ਹਾਉਣੀ ਆ ਕਿਉਂਕਿ ਬੱਚਿਆਂ ਦੇ ਐਗਜ਼ਾਮ ਚੱਲਦੇ ਆ, ਸ਼ਾਮ ਨੂੰ ਟਿਊਸ਼ਨ ਦਾ ਟਾਈਮ ਹੋ ਜਾਣਾ। ਤੇ ਇੱਦਾਂ ਕਰਦਿਆਂ ਕਰਾਉਂਦਿਆਂ ਨਾ ਦਿਨ ਕਿਹੜੇ ਵੇਲੇ ਪੰਖਾਂ ਹਵਾਈਆਂ ਲਾ ਕੇ ਉੱਡ ਜਾਂਦਾ ਯਾਰ, ਪਤਾ ਹੀ ਨਹੀਂ ਚੱਲਦਾ। ਤੇ ਬੰਦਾ ਸੋਚਾਂ ਸੋਚਦਾ ਹੀ ਰਹਿ ਜਾਂਦਾ ਕਿ ਮੈਂ ਵਿਹਲਾ ਹੋਊਂਗਾ, ਮੈਂ ਬੈਠੂੰਗਾ, ਮੈਂ ਆਹ ਕੰਮ ਕਰੂੰਗਾ, ਮੈਂ ਐਂ ਕਰੂੰਗਾ, ਮੈਂ ਉਹ ਕਰੂੰਗਾ। ਨਾ ਐ ਕਰੋ ਤੇ ਨਾ ਉਹ ਕਰੋ ਤੇ ਨਾ ਇਹ ਕੰਮ ਕਰੋ ਤੇ ਨਾ ਉਹ ਕੰਮ ਕਰੋ, ਕੋਈ ਕੰਮ ਸਿਰੇ ਚੜ੍ਹਦਾ ਹੀ ਨਹੀਂ ਆ ਤੇ ਬੰਦਾ ਸੁਸਤੀ ਸੁਸਤਾ ਕੇ ਬਹਿ ਜਾਂਦਾ। ਤੇ ਚਲੋ ਜ਼ਿੰਦਗੀ ਹੈ ਨਾ, ਇੱਦਾਂ ਚੱਲਦਾ ਰਹਿੰਦਾ, ਕਿਉਂਕਿ ਕਦੀ ਕਦੀ ਮਸਰੂਫੀਅਤ ਇੰਨੀ ਹੈ ਕਿ ਭੁਲੇਖਾ ਜਿਹਾ ਹੀ ਪੈਂਦਾ। ਮੈਂ ਕਈਆਂ ਨੂੰ ਸੁਣਿਆ ਹੈ, ਹੈ ਨਾ, ਸਕੂਲੇ ਵੀ ਕਈ ਗੱਲ ਕਰਦੇ ਹੁੰਦੇ, ਕੱਲ੍ਹ ਸੰਡੇ ਸੀ, ਬੜਾ ਯਾਰ ਬੋਰ ਸੀ, ਸਾਰਾ ਦਿਨ ਵਿਹਲਿਆਂ ਨੇ ਮਸਾਂ ਹੀ ਗੁਜ਼ਾਰਿਆ। ਤੇ ਮੈਂ ਕਹਿੰਦੀ ਹਾਂ ਹਾਏ ਰੱਬਾ, ਅਸੀਂ ਤਾਂ ਕਦੀ ਵਿਹਲੇ ਰਹਿ ਕੇ ਨਹੀਂ ਦੇਖਿਆ, ਉਹ ਵੀ ਸੰਡੇ ਨੂੰ। ਕੰਮ ਹੀ ਇੰਨੇ ਹੁੰਦੇ ਆ, ਕਿਹੜਾ ਕਿਹੜਾ ਬੰਦਾ ਕੰਮ ਕਰੇ, ਕਿਹੜਾ ਨਾ ਕਰੇ। ਸਵੇਰੇ ਉੱਠੋ, ਕੋਹਲੂ ਦੇ ਬੈਲ ਦੀ ਤਰ੍ਹਾਂ ਲੱਗੋ ਤੇ ਸਾਰੇ ਕੰਮ ਨਿਬੇੜੋ ਤੇ ਫਿਰ ਕਿਤੇ ਜਾ ਕੇ ਬੰਦਾ, ਹੈ ਨਾ, ਤੇ ਫਿਰ ਬੰਦਾ ਸੋਚੀ ਸੋਚਦਾ ਰਹਿੰਦਾ ਵੀ ਕੋਈ 10 ਮਿੰਟ ਧੁੱਪੇ ਹੀ ਬਹਿ ਜਾਂਦਾ। ਤੇ ਅੱਜ ਨਾ ਚਲੋ ਪੇਪਰ ਸ਼ੁਰੂ ਹੋਏ, ਮੈਂ ਥੋੜ੍ਹੀ ਦੇਰ ਘੰਟਾ ਕੁ ਵਿਹਲੇ ਸੀਗੇ, ਹੈ ਨਾ, ਸਵੇਰੇ। ਉਸ ਤੋਂ ਬਾਅਦ 10 ਵਜੇ ਗਰੁੱਪ ਸ਼ੁਰੂ ਹੋ ਗਿਆ। ਤੇ ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਫਿਰ ਇੱਕ ਮੈਡਮ ਨੂੰ ਘਰ ਜਾਣਾ ਪਿਆ ਕਿਉਂਕਿ ਉਹਨਾਂ ਦੇ ਮੰਮਾ ਠੀਕ ਨਹੀਂ ਸੀ। ਮੈਂ ਕਿਹਾ ਜਾਓ ਤੁਸੀਂ, ਤੁਹਾਡੀ ਕਲਾਸ ਨੂੰ ਮੈਂ ਹੀ ਪੜ੍ਹਾ ਲਾਂਗੀ, ਹੈ ਨਾ। ਦੋ ਕਲਾਸਾਂ ਨੂੰ ਇਕੱਠਾ ਗਰੁੱਪ ਪੜ੍ਹਾਇਆ ਮੈਂ। ਤੇ ਨਾ ਗੱਲ ਇਹ ਹੋਈ ਕਿ ਅੱਜ ਬੰਦੇ ਨੂੰ, ਮੈਨੂੰ ਇਹ ਸੀ ਵੀ ਘੰਟਾ ਕੁ ਜਿਹੜਾ ਵਿਹਲੇ ਆ ਨਾ, ਧੁੱਪੇ ਬਹਿ ਜਾਈਏ। ਔਰ ਧੁੱਪ ਨਿਕਲੀ ਵੀ ਮਾੜੀ ਜਿਹੀ ਇੱਦਾਂ, ਤੇ ਮੈਂ ਨਾ ਬੈਂਚ ਵੀ ਲਗਾਇਆ ਇੱਕ ਟੀਚਰ ਹੋਰ ਨੇ, ਨਾਲ ਹੀ ਧੁੰਦ ਛਾ ਗਈ ਕਿ ਬੱਦਲ ਛਾ ਗਏ। ਕਰਮ ਇੱਦਾਂ ਦੇ ਹੁੰਦੇ ਆ ਕਿ ਇਹਨੂੰ ਕਹਿੰਦੇ ਕਿਸਮਤ। ਤੇ ਬਸ ਫਿਰ ਧੁੱਪ ਵਾਲੇ ਦਾ ਨਾਮ ਨਿਸ਼ਾਨ ਨਹੀਂ ਸੀਗੇ ਪੂਰਾ ਦਿਨ। ਤੇ ਫਿਰ ਬਹਿ ਗਏ ਆਰਾਮ ਨਾਲ। ਫਿਰ ਮੈਂ ਕਿਹਾ ਚਲੋ ਬੱਚਿਓ ਅੰਦਰ ਹੀ, ਬੱਚੇ ਆ ਗਏ, ਪੜ੍ਹਾਉਣਾ ਸ਼ੁਰੂ ਕੀਤਾ, ਡਿਊਟੀ ਦੇਣੀ ਸ਼ੁਰੂ ਕੀਤੀ। ਕੋਈ ਪਤਾ ਹੀ ਨਹੀਂ ਲੱਗਿਆ ਦਿਨ ਕਿੱਧਰ ਗਿਆ ਤੇ ਕਿੱਧਰ। ਕਈ ਕਈ ਵਾਰੀ ਨਾ ਇੱਦਾਂ ਹੁੰਦਾ, ਦਿਨ ਕਿੱਧਰ ਗਿਆ ਤੇ ਕਦੋਂ ਰਾਤ ਆ ਗਈ ਤੇ ਕਦੋਂ ਸਾਰਾ ਟਾਈਮ ਹੈ ਪੰਖ ਲਗਾ ਕੇ ਉੱਡਦਾ ਜਾਂਦਾ। ਪਿਛਲਾ ਸਾਲ, ਆਹ ਜਿਹੜਾ ਸਾਲ ਹੈ ਹੈ ਨਾ, ਇਹ ਵੀ ਇੱਦਾਂ ਬੀਤਿਆ ਕਿ ਬੰਦੇ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਸਾਲ ਜਿਹੜਾ ਖਤਮ, ਹੈ ਨਾ। ਤੇ ਮਿੰਟ ਕਦੇ ਕਦੀ ਮਸਰੂਫੀਅਤ ਇੰਨੀ ਹੁੰਦੀ ਹੈ ਕਿ ਬੰਦਾ ਕਹਿੰਦਾ ਵੀ ਵਿਹਲੇ ਬੈਠੇ। ਤੇ ਜੇ ਆਪਾਂ ਵਿਹਲੇ ਬਹਿੰਦੇ ਹਾਂ, ਸਾਡਾ ਕੰਮਕਾਰ ਹੀ ਬੰਦ ਹੁੰਦਾ ਭਰਾਵਾ, ਫਿਰ ਵੀ ਦਿਲ ਨੂੰ ਘਬਰਾਹਟ ਹੁੰਦੀ ਹੈ ਵੀ ਪੈਸਾ ਕਮਾਉਣਾ, ਕਿੱਥੋਂ ਲੈਣੇ ਆ ਪੈਸੇ, ਹੈ ਨਾ। ਤੇ ਕਈ ਲੋਕ ਤਾਂ ਚਲੋ ਵਿਹਲੀਆਂ ਸਾਰ ਲੈਂਦੇ ਆ, ਹੈ ਨਾ। ਤੇ ਕਦੀ ਕਦੀ ਸਾਨੂੰ ਖੁਦ ਹੀ ਇੰਨੀਆਂ ਐਫਰਟਸ ਲਗਾਉਣੀਆਂ ਪੈਂਦੀਆਂ, ਕਦੀ ਕੁਛ ਇੰਨੀਆਂ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ ਕਿ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਜਿਹੜੇ ਆ ਨਾ ਪਤਾ ਨਹੀਂ ਲੱਗਦਾ ਕਿ ਮੈਂ ਜ਼ਿੰਦਗੀ ਕਿਹੜੇ ਢੰਗ ਦੀ ਤੇ ਕਦੋਂ ਜੀ ਰਿਹਾ ਸੀਗਾ ਤੇ ਕਦੋਂ ਮੈਨੂੰ, ਹਾਂ, ਭੁਲੇਖੇ ਜਿਹੜੇ ਆ ਨਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਤੇ ਸਭ ਤੋਂ ਵੱਡਾ ਸਾਨੂੰ ਪੈਸਾ ਕਮਾਉਣਾ, ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਆਪਣੀ ਸੇਵਿੰਗ ਕਰਕੇ ਰੱਖਣਾ, ਇਹ ਸਭ ਸਭ ਤੋਂ ਜ਼ਰੂਰੀ ਹੁੰਦਾ, ਹੈ ਨਾ। ਤੇ ਜਦ ਤੱਕ ਅਸੀਂ ਕੰਮ ਕਰ ਸਕਦੇ ਹਾਂ, ਸਾਹਾਂ 'ਚ ਸਾਹ ਨੇ, ਕੰਮ ਕਰਦੇ ਹਾਂ, ਹੈ ਨਾ। ਤੇ ਕੰਮ ਹੀ ਇਨਸਾਨ ਦਾ ਵੈਸੇ ਤਾਂ ਕਰਮ ਹੁੰਦਾ, ਪਰ ਪ੍ਰੋਗਰੈਸ ਹੋਣਾ ਵੀ ਬਹੁਤ ਜ਼ਰੂਰੀ ਹੈ। ਕਿਤੇ ਉੱਥੇ ਜੇ ਬੈਠੇ ਨਾ ਰਹਿ ਜਾਓ, ਜ਼ਿੰਦਗੀ ਅੱਗੇ ਵਧਣੀ ਜ਼ਰੂਰੀ ਹੈ। ਜ਼ਿੰਦਗੀ ਦੇ ਸਾਰੇ ਹੀ ਭੁਲੇਖੇ, ਸਾਰੇ ਹੀ ਕੰਮ ਜਦੋਂ ਅਸੀਂ ਕਰਦੇ ਹਾਂ ਤੇ ਜ਼ਿੰਦਗੀ ਆਪਣਾ ਇੱਕ ਰੰਗ, ਢੰਗ, ਰੂਪ ਬਦਲਦੀ ਹੈ ਤੇ ਉਸ ਟਾਈਮ ਸਾਨੂੰ ਚੰਗਾ ਵੀ ਲੱਗਦਾ ਆ। ਪਰ ਅਸੀਂ ਚਾਹੁੰਦੇ ਹਾਂ ਕਿ ਜ਼ਿੰਦਗੀ ਜਿਹੜੀ ਹੈ ਨਾ ਸਾਡੀ ਇੱਦਾਂ ਚੱਲਦੀ ਰਹੇ ਕਿ ਰੋਜੀ ਰੋਟੀ ਮਿਲਦੀ ਰਹੇ, ਸਭ ਨੂੰ ਹੀ ਪਰਮਾਤਮਾ ਦਿੰਦਾ ਰਹੇ, ਇੱਜ਼ਤ ਮਾਣ ਹਰ ਇੱਕ ਚੀਜ਼, ਠੀਕ ਹੈ ਨਾ। ਤੇ ਸਾਰਿਆਂ ਦੀ ਜ਼ਿੰਦਗੀ ਖੁਸ਼ਗਵਾਰ ਹੋਣੀ ਚਾਹੀਦੀ ਹੈ, ਕੋਈ ਬੇਇੱਜ਼ਤੀਆਂ ਨਹੀਂ।